ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਹੈ ਅੱਜ ਦਾ?
ਮੇਰਾ ਨਾਮ ਸਰਜੀਤ ਸਿੰਘ ਖਿੱਪਲ, ਅ, ਅਬਕਾਰੀ ਤੇ ਕਰ ਵਿਭਾਗ ਜ਼ਿਲ੍ਹਾ ਪ੍ਰਧਾਨ ਬਠਿੰਡਾ। ਸਾਡੀਆਂ ਮੰਗਾਂ ਕੁਝ ਲੰਬਿਤ ਮੰਗਾਂ ਕਿ ਨਾ ਕਾਫੀ ਦੋ ਤਿੰਨ ਸਾਲਾਂ ਤੋਂ ਪੈਂਡਿੰਗ ਪਈਆਂ ਨੇਗੀਆਂ, ਜਿਹਦੇ ਵਿੱਚੋਂ ਅ, ਕਲਰਕਾਂ ਤੋਂ ਜੂਨੀਅਰ ਸਹਾਇਕ ਬਣਾਉਣਾ, ਜੂਨੀਅਰ ਸਹਾਇਕ ਤੋਂ ਸੀਨੀਅਰ ਸਹਾਇਕ ਬਣਾਉਣਾ, ਅਕਾਊਂਟੈਂਟ ਬਣਾਉਣਾ ਤੇ ਪ੍ਰਮੋਸ਼ਨਾਂ ਇੰਸਪੈਕਟਰਾਂ ਦੀਆਂ ਪੈਂਡਿੰਗ ਨੇ। ਗ੍ਰੇਡ ਵਨ ਦੀਆਂ ਪੋਸਟਾਂ ਸਾਡੀਆਂ ਕਾ- ਬਹੁਤ ਖਾਲੀ ਪਈਆਂ, ਉਹ ਪ੍ਰਮੋਟ ਨਹੀਂ ਹੋ ਰਹੀਆਂ। ਅ, ਬਾਕੀ ਅਬਕਾਰੀ ਤੇ ਕਰ ਵਿਭਾਗ ਦੇ ਈਟੀਓ ਸਾਹਿਬਾਨ ਦਾ ਕੋਟਾ ਮਿਨਿਸਟਰੀ ਸਟਾਫ ਦੇ ਵਿੱਚੋਂ ਅ, ਸਾਡਾ ਮੰਨਿਆ ਹੋਇਆ ਹੈ, ਸਰਕਾਰ ਨੇ ਵੀ ਮੰਨਿਆ ਹੋਇਆ ਹੈ, ਉਹ ਲਾਗੂ ਨਹੀਂ ਕਰ ਰਹੇ। ਇਸ ਦੇ ਸੰਬੰਧ ਵਿੱਚ ਅਸੀਂ ਅ, ਦੋ ਦਿਨ ਦੀ ਪੈਨ ਡਾਊਨ ਸਟ੍ਰਾਈਕ ਤੇ ਹਾਂ, ਜਿਹਦਾ ਅੱਜ ਪਹਿਲਾ ਦਿਨ ਹੈ।
ਅਹ ਸਰਕਾਰ ਨੂੰ ਕਿਵੇਂ ਦੇਖਦੇ ਹੋ? ਖਾਸ ਕਰ ਮੁਲਾਜ਼ਮਾਂ ਨੇ ਬੜੀ ਵੱਡੀ ਪੱਧਰ ਤੇ ਸਹਿਯੋਗ ਦੇ ਕੇ ਸਰਕਾਰ ਨੂੰ ਬਣਾਇਆ ਸੀ ਤੇ ਹੁਣ ਮੰਗਾਂ ਵਾਸਤੇ ਤੁਹਾਨੂੰ ਸੰਘਰਸ਼ ਕਰਨਾ ਪੈ ਰਿਹਾ।
ਅਸੀਂ ਅ, ਸਰਕਾਰ ਨੂੰ ਤਾਂ ਪਤਾ ਹੀ ਹੈ ਜੀ ਵੀ ਦੇਖੋ, ਮਨਪ੍ਰੀਤ ਬਾਦਲ ਨੂੰ ਵੀ ਅਸੀਂ ਜ਼ਿਲ੍ਹੇ ਦੇ ਵਿੱਚੋਂ ਵੱਡੀ ਅ, ਪੱਧਰ ਦੇ ਵਿੱਚ ਰੈਲੀ ਕਰਕੇ ਸਾਰੇ ਪੰਜਾਬ ਦਾ ਉਹਦਾ ਪਿੱਠ ਸਿਆਪਾ ਕੀਤਾ ਸੀ। ਬਠਿੰਡੇ ਜ਼ਿਲ੍ਹੇ ਦੇ ਵਿੱਚ ਪੰਜ ਚਾਰ ਕਿਲੋਮੀਟਰ ਦਾ ਸਾਡਾ ਫਾਸਲਾ ਸੀਗਾ, ਜੋ ਵੀ ਕਾਫਲਾ ਸੀਗਾ। ਅਸੀਂ ਇਹਨਾਂ ਨੂੰ ਵੀ ਚੇਤਾਵਨੀ ਦਿੰਦੇ ਹਾਂ, ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਲੋਕ ਸਭਾ ਦੀਆਂ ਆਉਣ ਵਾਲੀਆਂ, ਇਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਚੱਲਦਾ ਕੀਤਾ ਜਾਊਗਾ, ਇਸੇ ਤਰ੍ਹਾਂ ਹੀ ਇਗਨੋਰ ਕਰਾਂਗੇ।
ਜਿਹੜੀ ਦੋ ਦਿਨ ਦੀ ਤੁਹਾਡੀ ਸਟ੍ਰਾਈਕ ਆ, ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਫਿਰ ਅਗਲਾ ਤੁਹਾਡਾ ਕੀ?
ਅਸੀਂ ਗਿਆਰਾਂ ਤਰੀਕ ਨੂੰ ਅ, ਸਾਡਾ ਮੁੱਖ ਦਫ਼ਤਰ ਪਟਿਆਲਾ ਹੈੱਡ ਆਫਿਸ ਹੈਗਾ, ਉਹਦਾ ਘਿਰਾਓ ਕੀਤਾ ਜਾਊਗਾ। ਉੱਥੇ ਸਾਡੇ ਕਮਿਸ਼ਨਰ ਪੰਜਾਬ ਆਉਂਦੇ ਨੇ, ਉਹਨਾਂ ਦਾ ਅ, ਅਫਸਰ ਅਫਸਰ ਲੋਬੀ ਦਾ ਘਿਰਾਓ ਘਿਰਾਓ ਕੀਤਾ ਜਾਊਗਾ ਜੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ?
ਮੇਰਾ ਨਾਮ ਗੁਰਕਿਰਨਦੀਪ ਸਿੰਘ ਹੈ ਜੀ ਤੇ ਮੈਂ ਪੀਐਸਐਮਯੂ ਦਾ ਆਪਣਾ ਇੱਕ ਫੁੱਟ ਸੋਲਜਰ ਹਾਂ ਤੇ ਜੋ ਅ, ਅਸੀਂ ਸਾਡੀ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ the ministry union ਨੇ ਕਾਲ ਕੀਤੀ ਹੈ ਛੇ ਦੀ ਸੱਤ ਦੀ ਕਲਮ ਛੋੜ ਹੜਤਾਲ ਦੀ, ਅਸੀਂ ਅੱਜ ਉਸ ਨੂੰ ਪੂਰਾ ਕਰਨ ਵਾਸਤੇ ਇੱਥੇ ਕਲਮ ਛੋੜ ਹੜਤਾਲ ਤੇ ਬੈਠੇ ਹਾਂ ਤੇ ਪੰਜਾਬ ਸਰਕਾਰ ਦੇ ਅਗੇਂਸਟ ਧਰਨਾ ਲਾ ਰਹੇ ਹਾਂ ਤੇ ਨਾਅਰੇਬਾਜ਼ੀ ਆਪਣੀ ਜਿਹੜੀ ਉਹ ਹੈ।
ਕੀ ਕੀ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਮੰਗਾਂ ਕਾਫੀ ਨੇ ਜੀ, ਅ, ਮਤਲਬ ਕਿ ਅ, ਕਾ- ਮੰਗਾਂ ਦਾ ਮਤਲਬ ਕਿ ਇਹ ਆ ਵੀ ਕਾਫੀ ਸਮੇਂ ਦੀਆਂ ਲੰਬੀਆਂ ਪੈਂਡਿੰਗ ਆ, ਵੀ ਮੇਨ ਤਾਂ ਜਿਹੜੀ ਸਾਡੀ ਇਹ ਆ ਵੀ ਸਾਡੀਆਂ ਜਿਹੜੀਆਂ ਪ੍ਰਮੋਸ਼ਨਾਂ ਉਹ ਡਿਊ ਸੀਗੀਆਂ, ਉਹ ਮਤਲਬ ਅ, ਢਾਈ ਤੋਂ ਤਿੰਨ ਸਾਲ ਹੋ ਚੁੱਕੇ ਆ ਡਿਊ ਹੋਈਆਂ ਨੂੰ। ਬਣਦਾ ਤਾਂ ਇਹ ਹੈ ਵੀ ਉਹ ਜਦੋਂ ਪੋਸਟ ਖਾਲੀ ਹੋਈ ਹੈ, ਇਮੀਡੀਏਟ ਜਿਹੜਾ ਨੈਕਸਟ ਬੰਦਾ ਉਹਦਾ ਰਿਕਾਰਡ ਮੰਗ ਕੇ ਉਹਨੂੰ ਕੀਤਾ ਜਾਵੇ, ਪਰ ਸਾਡੇ ਡਿਪਾਰਟਮੈਂਟ 'ਚ ਵੱਖਰਾ ਹੀ ਰੂਲ ਚੱਲ ਰਿਹਾ ਵੀ ਢਾਈ ਸਾਲ ਹੋ ਗਏ ਆ ਰਿਕਾਰਡ ਭੇਜਣ ਨੂੰ ਵੀ, ਬਾਰ-ਬਾਰ ਨਵੇਂ ਸਾਲ ਦੀ ਈਸੀਆਰ ਵੀ ਭੇਜ ਦਿੰਦੇ ਆ, ਬਾਰ ਤੋਂ ਬਾਰ ਜਿਹੜੇ ਕੋਈ ਹੋਰ ਕਮੀ ਆ ਉਹ ਵੀ ਪੂਰੀ ਕਰਦੇ ਆ। ਬਟ ਕਮਾਲ ਹੋਈ ਪਈ ਹੈ ਵੀ ਓਨਾ ਚਿਰ ਹੋਣ ਦੇ ਬਾਵਜੂਦ ਵੀ ਪ੍ਰਮੋਸ਼ਨਾਂ ਨਹੀਂ ਹੋ ਰਹੀਆਂ। ਸਾਡੀ ਇਸ ਸੰਬੰਧੀ ਪੀਐਸਐਮਯੂ ਦੀ ਮੁੱਖ ਮੰਤਰੀ ਸਾਹਿਬਾਨ ਨਾਲ ਮੀਟਿੰਗ ਹੋਈ। ਮੁੱਖ ਮੰਤਰੀ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਦੋ ਮਹੀਨਿਆਂ ਦੇ ਅੰਦਰ ਅੰਦਰ ਤੁਹਾਡੀਆਂ ਸਾਰੀਆਂ ਪ੍ਰਮੋਸ਼ਨਾਂ ਜਿੰਨੀਆਂ ਪੰਜਾਬ ਸਰਕਾਰ 'ਚ ਹੈਗੀਆਂ, ਉਹ ਸਾਰੀਆਂ ਹੋ ਜਾਣਗੀਆਂ।
ਇੱਕੀ ਬਾਰਾਂ ਨੂੰ ਇਹਨਾਂ ਨੇ ਲੈਟਰ ਵੀ ਕੱਢਤਾ, ਉਹ ਦੋ ਮਹੀਨੇ ਵੀ ਟੱਪ ਚੁੱਕੇ ਆ। ਹੁਣ ਮਾਰਚ ਆ ਗਿਆ, ਚੋਣ ਜਾਬਤਾ ਲੱਗਣ ਵਾਲਾ, ਹਾਲੇ ਵੀ ਸਾਨੂੰ ਮਤਲਬ ਕਿ ਇੱਕ ਤਰੀਕੇ ਦੇ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ, ਕੋਈ ਪ੍ਰਮੋਸ਼ਨ ਨਹੀਂ ਹੋ ਰਹੀ। ਸਾਡੇ ਕਈ ਬੰਦੇ ਵਿਚਾਰੇ ਰਿਟਾਇਰਮੈਂਟ ਤੇ ਬੈਠੇ ਸੀ, ਉਹ ਰਿਟਾਇਰ ਹੋ ਚੁੱਕੇ ਆ, ਉਹ ਇੱਕ ਤਰੀਕੇ ਦਾ ਉਹਨੂੰ ਉਹ ਵੀ ਸਫਰ ਕਰ ਰਹੇ, ਉਹਨਾਂ ਦੇ ਬੱਚੇ ਵੀ ਸਫਰ ਕਰ ਰਹੇ ਆ। ਹਾਲੇ ਸਾਡੇ ਕੁਝ ਬੱਚੇ, ਸਾਡੇ ਸਾਥੀ ਮੇਰੇ ਨਾਲ ਹੀ ਰਜਿੰਦਰ ਜੀ ਬੈਠੇ ਨੇ, ਇਹਨਾਂ ਦੀ ਰਿਟਾਇਰਮੈਂਟ ਡਿਊ ਆ ਤੇ ਇਹ ਇੰਨੇ ਸੀਨੀਅਰ ਨੇ, ਮਤਲਬ ਕਿ ਉਹ ਜਾਣਾ ਇੱਕ ਬੜਾ ਮਾਨਸਿਕ ਤਸ਼ੱਦਦ ਹੁੰਦਾ ਵੀ ਜਾਣ ਤੋਂ ਪਹਿਲਾਂ ਬੰਦੇ ਨੇ ਇੱਕ ਪ੍ਰਮੋਸ਼ਨ ਹੀ ਲੈਣੀ ਹੁੰਦੀ ਹੈ, ਉਹ ਵੀ ਮਤਲਬ ਕਿ ਇਹਨਾਂ ਨੂੰ ਸਮੇਂ ਸਿਰ ਨਹੀਂ ਦਿੱਤੀ ਜਾ ਰਹੀ।
ਅਗਲਾ ਐਕਸ਼ਨ ਫਿਰ ਕੀ ਹੈ?
ਅਗਲਾ ਐਕਸ਼ਨ ਸਾਡਾ ਜੋ ਸਾਡੀ ਜਥੇਬੰਦੀ ਕਹੇਗੀ ਉਹੀ ਹੈ ਜੀ। ਅਗਲਾ ਐਕਸ਼ਨ ਸਾਡਾ ਮੇਨ ਤਾਂ ਹੈ ਵੀ ਗਿਆਰਾਂ ਦਾ ਅਸੀਂ ਮੁੱਖ ਦਫ਼ਤਰ ਦਾ ਘਿਰਾਓ ਕਰਾਂਗੇ। ਉਸ ਤੋਂ ਬਾਅਦ ਵੀ ਅਸੀਂ ਆਪਦਾ ਇੱਕ ਪ੍ਰੋਗਰਾਮ ਉਲੀਕਿਆ ਹੋਇਆ ਹੈਗਾ, ਜਿਵੇਂ ਜਿਵੇਂ ਸਰਕਾਰ, ਜਿਹੋ ਜਿਹਾ ਸਰਕਾਰ ਦਾ ਰੁਖ ਹੋਊਗਾ, ਉਸ ਤਰੀਕੇ ਦਾ ਹੀ ਅਸੀਂ ਅੱਗੋਂ ਰਿਸਪੌਂਸ ਪੇਸ਼ ਕਰਾਂਗੇ। ਗਿਆਰਾਂ ਦਾ ਸਾਡਾ ਮੁੱਖ ਦਫ਼ਤਰ ਦਾ ਘਿਰਾਓ ਹੈਗਾ, ਸਾਰੇ ਪੰਜਾਬ ਦੇ ਸਾਥੀ ਜਾਣਗੇ। ਸਾਡੇ ਨਾਲ ਸਾਡੀ ਮਾਂ ਜਥੇਬੰਦੀ ਪੰਜਾਬ ਸਟੇਟ ਮਿਨਿਸਟਰੀ ਯੂਨੀਅਨ ਵੀ ਹੈਗੀ ਹੈ।
ਕਿਹੜੀ ਜਗ੍ਹਾ ਤੇ ਹੋਊਗਾ?
ਇਹ ਮੁੱਖ ਦਫ਼ਤਰ ਪਟਿਆਲਾ ਵਿਖੇ ਭੁਪਿੰਦਰਾ ਰੋਡ ਤੇ ਜੀ। ਪਾਉਣਾ ਚਾਹੁੰਦੇ, ਇਕੱਲੇ ਇਹੀ ਮੰਗਾਂ ਨਹੀਂ, ਸਾਡੀਆਂ ਮੰਗਾਂ ਹੋਰ ਵੀ ਨੇ। ਖਾਸ ਕਰਕੇ ਸਾਡੇ ਸਟੈਨੋ ਟਾਈਪਿਸਟ ਜਿਹੜੇ ਕ- ਭਾਈਚਾਰੇ ਹੈਗਾ, ਉਹਨਾਂ ਨਾਲ ਇੱਕ ਬਹੁਤ ਵੱਡਾ ਭੇਦਭਾਵ ਹੁੰਦਾ ਵੀ ਉਹਨਾਂ ਦੀ ਉਨਾ ਚਿਰ ਸੀਨੀਅਰਟੀ ਨਹੀਂ ਗਿਣੀ ਜਾਂਦੀ ਜਿੰਨਾ ਚਿਰ ਉਹ ਜੂਨੀਅਰ ਸਕੇਲ ਸਟੈਨੋਗ੍ਰਾਫਰ ਦਾ ਟਾਈਪ ਟੈਸਟ ਪਾਸ ਨਹੀਂ ਕਰਦੇ। ਉਹ ਬੜਾ ਵੱਡਾ ਧੱਕਾ ਹੈਗਾ, ਇੱਕ ਤਾਂ ਉਹ ਖਤਮ ਹੋਵੇ। ਦੂਸਰਾ ਇਹ ਹੈ ਵੀ ਸਾਡੇ ਹਰੇਕ ਬੰਦੇ ਤੇ ਕਈ ਕਈ ਸੀਟਾਂ ਦਾ ਜੋ ਬੋਝ ਆ, ਤੇ ਸਰਕਾਰ ਤਾਂ ਕਹਿੰਦੀ ਰੁਜ਼ਗਾਰ ਦੇਣਾ, ਉਹ ਪੋਸਟਾਂ ਘਟਾ ਘਟਾ ਕੇ ਰੁਜ਼ਗਾਰ ਉਲਟਾ ਸਮਝ ਲਓ ਇੱਕ ਤਰੀਕੇ ਦਾ ਘਟ ਰਿਹਾ ਵੀ ਉਹ ਪੋਸਟਾਂ ਦਿੱਤੀਆਂ ਜਾਣ। ਇੱਕ ਬੰਦਾ ਕਿਉਂ ਪੰਜ ਜਣਿਆਂ ਦਾ ਬੋਝ ਲੈ ਕੇ ਦਿਮਾਗੀ ਗੋਲੀ, ਸਾਡੇ ਅੱਧੇ ਬੰਦੇ ਤਾਂ ਸਾਡੇ ਸਟ੍ਰੈਸ ਨਾਲ ਮੈਂਟਲ ਪਰੇਸ਼ਾਨੀ ਦੇ ਗੋਲੀਆਂ ਲੈ ਰਹੇ ਆ, ਉਹ ਕਿਉਂ ਹੋਵੇ? ਪੋਸਟਾਂ ਸਾਡੇ ਨਵੀਆਂ ਕ੍ਰੀਏਟ ਕੀਤੀਆਂ ਜਾਣ, ਜਿਹੜੇ ਸਾਡੇ ਨਾਲ ਵਾਅਦਾ ਕੀਤਾ ਸੀ ਇਹਨਾਂ ਦੋ ਹਜ਼ਾਰ ਵੀਹ 'ਚ ਉਹ ਪੂਰਾ ਕੀਤਾ ਜਾਵੇ ਤੇ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਜਾਣ, ਤਾਂ ਜੋ ਹਰੇਕ ਬੰਦੇ ਦਾ ਜਿਹੜਾ ਬੋਝ ਆ ਕੰਮ ਦਾ ਉਹ ਘਟੇ ਤੇ ਕੰਮ ਵੀ ਐਫੀਸ਼ੀਐਂਟਲੀ ਹੋਵੇ। ਤੁਸੀਂ ਇਹ ਦੇਖੋ, ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਪੰਜਾਬ ਸਰਕਾਰ ਦਾ ਇੱਕ ਇਹੋ ਜਿਹਾ ਡਿਪਾਰਟਮੈਂਟ ਆ ਜਿਹੜਾ ਪਝੱਤਰ ਤੋਂ ਅੱਸੀ ਪਰਸੈਂਟ ਕੰਟਰੀਬਿਊਟ ਕਰਦਾ ਸਟੇਟ ਦੇ ਮਾਲੀਏ 'ਚ। ਜੇ ਉਹਦੇ 'ਚ ਕੰਮਕਾਜ ਦੀ ਇਹ ਪੋਜੀਸ਼ਨ ਆ ਤਾਂ ਸਟੇਟ ਦਾ ਮਾਲੀਆ ਹੋਰ ਕਿਵੇਂ ਇੰਪਰੂਵ ਹੋਊ? ਪੋਟੈਂਸ਼ੀਅਲ ਬਹੁਤ ਆ ਮਹਿਕਮੇ 'ਚ, ਹੋਰ ਵੀ ਇੰਪਰੂਵ ਹੋ ਸਕਦਾ ਹੈਗਾ। ਬਟ ਇਹ ਹੈ ਵੀ ਮੁਲਾਜ਼ਮਾਂ ਦੇ ਮੰਗਾਂ ਸੁਣਨੀਆਂ, ਇੱਕ ਪੋਜ਼ੀਟਿਵ ਉਹਨਾਂ 'ਚ ਅ, ਉਤਸ਼ਾਹ ਪੈਦਾ ਹੋਵੇ, ਸਮੇਂ ਸਿਰ ਪ੍ਰਮੋਸ਼ਨ ਆਉਣ ਤਾਂ ਮੁਲਾਜ਼ਮ ਵੀ ਉਤਸ਼ਾਹ ਹੋ ਕੇ ਹੋਰ ਕੰਮ ਕਰੇ, ਸਟੇਟ ਦਾ ਮਾਲੀਆ ਹੋਰ ਵਧੇ, ਸਰਕਾਰ ਜਿਹੜਾ ਪੈਸਾ ਉਹ ਆਮ ਲੋਕਾਂ ਦੇ, ਗਰੀਬ ਲੋਕਾਂ ਦੇ ਫੋਕਸ ਕਰ ਸਕੇ।